ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਤਾਂ ਸੰਗਰੂਰ ਪ੍ਰਸ਼ਾਸਨ ਨੇ ਪਹਿਲਾਂ ਵੀ ਧੱਕਾ ਕੀਤਾ ਸੀ, ਅ, ਪਾਰਕ ਦੇ ਵਿੱਚ ਆਪਣੇ ਸਾਥੀ ਜਿਹੜੇ ਨੇ ਚੱਕ ਲਏ। ਉਸ ਤੋਂ ਬਾਅਦ ਹੁਣ ਇੱਥੇ ਬਬਨਪੁਰ ਵੀ ਜਿਹੜੇ ਨੇ ਅ, ਆਪਣੇ ਸਾਥੀ ਉਹ ਚੱਕ ਲਏ।
ਪਰ ਇਹ ਇੱਥੋਂ ਦੀ ਜਿਹੜੀ ਗੂੰਗੀ ਬੋਲੀ ਸਰਕਾਰ, ਉਹਦੇ ਕੰਨ ਦੇ ਉੱਪਰ ਜੂੰ ਨਹੀਂ ਸਰਕਣੀ। ਇਹ ਸਰਕਾਰ ਇਹ ਨੋਟ ਰੱਖੇ, ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਤਿੱਖੇ ਰੂਪ ਦੇ ਵਿੱਚ ਐਕਸ਼ਨ ਹੋਣਗੇ।
ਸੰਗਰੂਰ ਵਿਖੇ ਈਟੀਟੀ ਉਨਾਹਠ ਚੁਰਾਨਵੇਂ ਦੀ ਭਰਤੀ ਨੂੰ ਪੂਰਾ ਕਰਵਾਉਣ ਦੇ ਲਈ ਈਟੀਟੀ ਉਨਾਹਠ ਚੁਰਾਨਵੇਂ ਬੇਰੁਜ਼ਗਾਰਾਂ ਦੇ ਵੱਲੋਂ ਸੰਗਰੂਰ ਵਿਖੇ ਸੀਐਮ ਮਾਨ ਦੀ ਕੋਠੀ ਦਾ ਘਿਰਾਓ ਕੀਤਾ ਗਿਆ। ਜਿਵੇਂ ਹੀ ਅਧਿਆਪਕ ਕੇਡਰ ਉੱਥੇ ਇਕੱਠੇ ਹੋ ਰਹੇ ਸਨ, ਉਸ ਤੋਂ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਬੇਰੁਜ਼ਗਾਰਾਂ ਨੂੰ ਵੇਰਕਾ ਪਲਾਂਟ ਤੋਂ ਚੱਕ ਲਿਆ ਗਿਆ। ਯੂਨੀਅਨ ਦੇ ਆਗੂਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਹਾਲੇ ਤਾਂ ਧਰਨੇ ਵਾਸਤੇ ਅਸੀਂ ਇਕੱਠੇ ਹੋ ਰਹੇ ਸੀ, ਅਸੀਂ ਅੱਗੇ ਕੂਚ ਕਰਨਾ ਸੀ, ਪਰ ਸਰਕਾਰ ਬੇਰੁਜ਼ਗਾਰਾਂ ਤੋਂ ਇੰਨਾ ਡਰੀ ਹੋਈ ਸੀ ਕਿ ਪੁਲਿਸ ਪ੍ਰਸ਼ਾਸਨ ਨੇ ਬੇਰੁਜ਼ਗਾਰਾਂ ਨੂੰ ਵੇਰਕਾ ਮਿਲਕ ਪਲਾਂਟ ਤੋਂ ਧਰਨਾ ਸ਼ੁਰੂ ਕਰਨ ਤੋਂ ਪਹਿਲਾਂ ਹੀ ਚੱਕ ਲਿਆ ਅਤੇ ਉਹਨਾਂ ਦੇ ਨਾਲ ਖਿੱਚ-ਧੂਹ ਵੀ ਕੀਤੀ ਗਈ, ਜਿਸ ਦੇ ਚੱਲਦਿਆਂ ਬੇਰੁਜ਼ਗਾਰਾਂ ਦੇ ਸੱਟਾਂ ਵੀ ਲੱਗੀਆਂ।
ਅੱਜ ਈਟੀਟੀ ਟੈਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ ਉਨਾਹਠ ਸੌ ਚੁਰਾਨਵੇਂ ਬੈਕਲੌਗ ਯੂਨੀਅਨ ਜਦੋਂ ਉਨੱਤੀ ਜੂਨ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦੇ ਲਈ ਜਿਹੜਾ ਐਕਸ਼ਨ ਆ ਜਿਹੜਾ ਮਿੱਥਿਆ ਹੋਇਆ ਸੀਗਾ, ਕੂਚ ਕਰਨਾ ਸੀਗਾ, ਬੇਰੁਜ਼ਗਾਰ ਅਧਿਆਪਕਾਂ ਨੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਇਕੱਠੇ ਹੋ ਕੇ ਸੀਐਮ ਸਾਹਿਬ ਦੀ ਕੋਠੀ ਵੱਲ ਨੂੰ ਵਧਣਾ ਸੀਗਾ। ਹੋਇਆ ਇਹ ਕਿ ਇੱਥੋਂ ਦੀ ਪੰਜਾਬ ਸਰਕਾਰ ਆ ਜਿਹੜੀ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ, ਬੇਰੁਜ਼ਗਾਰਾਂ ਦੇ ਧਰਨਿਆਂ ਤੋਂ ਡਰ ਕੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਸੁਨੇਹਾ ਲਾਇਆ ਤੇ ਪੁਲਿਸ ਪ੍ਰਸ਼ਾਸਨ ਨੂੰ ਅੱਗੇ ਕਰਕੇ ਜਿੰਨੇ ਵੀ ਬੇਰੁਜ਼ਗਾਰ ਵੇਰਕਾ ਮਿਲਕ ਪਲਾਂਟ ਆ ਸੰਗਰੂਰ ਦੇ ਵਿੱਚ ਇਕੱਠੇ ਹੁੰਦੇ ਆ ਤੇ ਉਹਨਾਂ ਨੂੰ ਬਿਨਾਂ ਵਜ੍ਹਾ ਬਿਨਾਂ ਗੱਲ ਕਰੇ ਉੱਥੋਂ ਘੜੀਸ ਕੇ ਉਹਨਾਂ ਦੇ ਲੱਤਾਂ ਬਾਹਾਂ ਤੇ ਸੱਟਾਂ ਲੱਗਦੀਆਂ ਨੇ, ਕੂਹਣੀਆਂ ਤੇ ਗੋਡਿਆਂ ਤੇ ਸੱਟਾਂ ਲੱਗਦੀਆਂ ਨੇ ਤੇ ਉਹਨਾਂ ਨੂੰ ਉੱਥੋਂ ਘੜੀਸ ਕੇ ਲਿਜਾਇਆ ਜਾਂਦਾ ਤੇ ਉਹਨਾਂ ਦੇ ਸਾਰੇ ਫੋਨ ਖੋਹੇ ਜਾਂਦੇ ਆ। ਫੋਨ ਖੋਹੇ ਜਾਂਦੇ ਆ, ਇੱਥੋਂ ਤੱਕ ਕਿ ਉਹਨਾਂ ਦੇ ਜਿੰਨੇ ਵੀ ਕਿਟਾਂ ਨੇ, ਬੈਗ ਨੇ, ਸਾਰੇ ਖੋਹ ਕੇ ਫੋਨ ਬੰਦ ਕਰਾ ਕੇ ਉਹਨਾਂ ਨੂੰ ਥਾਣਿਆਂ ਦੇ ਵਿੱਚ ਡੱਕਿਆ ਲਿਜਾ ਡੱਕਿਆ ਜਾਂਦਾ। ਉਸ ਤੋਂ ਬਾਅਦ ਜਿੰਨੇ ਬੇਰੁਜ਼ਗਾਰ ਅਧਿਆਪਕ ਸਾਥੀ ਈਟੀਟੀ ਬੇਰੁਜ਼ਗਾਰ ਅਧਿਆਪਕ ਰਹਿੰਦੇ ਸੀਗੇ, ਜਿੰਨੇ ਅਜੇ ਆ ਰਹੇ ਸੀਗੇ, ਲੇਟ ਹੋਏ ਸੀਗੇ, ਉਹ ਸਾਰੇ ਬੇਰੁਜ਼ਗਾਰ ਅੱਕ ਕੇ ਇਹ ਮੰਗ ਲੈ ਕੇ ਕਿ ਤੁਸੀਂ ਸਾਡੇ ਬੇਰੁਜ਼ਗਾਰ ਅਧਿਆਪਕਾਂ ਨੂੰ ਦੱਸੋ ਕਿ ਕਿਉਂ, ਕੀ ਕਾਰਨ ਹੋਇਆ ਕਿ ਤੁਸੀਂ ਉਹਨਾਂ ਨੂੰ ਉੱਥੋਂ ਥਾਣੇ 'ਚੋਂ ਚੱਕ ਕੇ ਥਾਣੇ 'ਚ ਚੱਕ ਕੇ ਲੈ ਕੇ ਗਏ ਹੋ। ਤਾਂ ਉਸ ਤੋਂ ਬਾਅਦ ਬੇਰੁਜ਼ਗਾਰ ਅਧਿਆਪਕਾਂ ਨੇ ਧੂਰੀ ਮਲੇਰਕੋਟਲਾ ਤੋਂ ਜਿਹੜਾ ਧੂਰੀ ਵਾਲਾ ਰੋਡ ਆ, ਜਦੋਂ ਧੂਰੀ ਤੋਂ ਅੱਗੇ ਜਾਂਦੇ ਆ ਮਲੇਰਕੋਟਲੇ ਨੂੰ, ਉੱਥੇ ਇੱਕ ਨਹਿਰ ਆਉਂਦੀ ਆ ਬੱਬਨਪੁਰ, ਉੱਥੇ ਜਾ ਕੇ ਬੇਰੁਜ਼ਗਾਰ ਜਿਹੜਾ ਸਾਥੀ ਹਤਾਸ਼ ਹੋ ਕੇ, ਨਿਰਾਸ਼ ਹੋ ਕੇ ਉੱਥੇ ਜਾ ਕੇ ਬਹਿੰਦੇ ਆ ਕਿ ਸਾਡੇ ਬੇਰੁਜ਼ਗਾਰ ਸਾਥੀਆਂ ਨੂੰ ਰਿਹਾ ਕੀਤਾ ਜਾਵੇ ਤੇ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਪਰ ਹੋਇਆ ਇਹ ਕਿ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਜਦੋਂ ਉੱਥੇ ਪਹੁੰਚਦਾ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਤੁਸੀਂ ਇੱਕ ਰਸਤਾ ਖਾਲੀ ਕਰੋ, ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਅਸੀਂ ਜਦ ਕਿ ਜਿਹੜੀ ਵੀ ਐਂਬੂਲੈਂਸ ਜਾਂਦੀ ਉਹਨਾਂ ਨੂੰ ਲੰਘਾਉਂਦੇ ਆ, ਜੇ ਵੀ ਕੋਈ ਮਰੀਜ਼ ਆ ਉਹਨਾਂ ਨੂੰ ਵੀ ਲੰਘਾਉਂਦੇ ਆ। ਪਰ ਜਦੋਂ ਹੋਇਆ ਇਹ ਇੱਕ ਸਾਈਡ ਖਾਲੀ ਕਰੀ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਦੂਜੇ ਜਿਹੜੇ ਬੇਰੁਜ਼ਗਾਰ ਸਾਥੀ ਸੀਗੇ ਬੈਠੇ ਆ, ਉਹਨਾਂ ਨੂੰ ਵੀ ਘੜੀਸ ਕੇ, ਕੁੜੀਆਂ ਨੂੰ ਘੜੀਸ ਕੇ, ਨਾਲ ਜਿਹੜੀਆਂ ਵੀਡੀਓ ਵੀ ਚੱਲ ਰਹੀਆਂ ਨੇ ਤੁਸੀਂ ਦੇਖ ਰਹੇ ਹੋ ਨਾਲ ਕਿਸ ਤਰੀਕੇ ਦੇ ਨਾਲ ਵੀਡੀਓ ਚੱਲ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਕੁੜੀਆਂ ਨੂੰ ਘੜੀਸ ਘੜੀਸ ਕੇ ਇੱਥੋਂ ਦਾ ਪ੍ਰਸ਼ਾਸਨ ਘੜੀਸ ਕੇ ਲੈ ਕੇ ਗਿਆ, ਬੱਸਾਂ ਦੇ ਵਿੱਚ ਡੱਕ ਕੇ ਲੈ ਕੇ ਗਿਆ। ਸਦਰ ਥਾਣਾ ਧੂਰੀ ਦੇ ਵਿੱਚ, ਸੰਗਰੂਰ ਦੇ ਵਿੱਚ, ਕਿੰਨੇ ਹੀ ਚਾਰ ਪੰਜ ਥਾਣਿਆਂ ਦੇ ਵਿੱਚ ਬੇਰੁਜ਼ਗਾਰ ਅਧਿਆਪਕਾਂ ਨੂੰ ਲੈ ਕੇ ਗਿਆ। ਤਾਂ ਜਦੋਂ ਉੱਥੋਂ ਘੜੀਸ ਕੇ ਲੈ ਕੇ ਜਾ ਰਹੇ ਨੇ, ਬੇਰੁਜ਼ਗਾਰਾਂ ਨਾਲ ਧੱਕਾ ਹੋ ਰਿਹਾ। ਪਰ ਇਹ ਇੱਥੋਂ ਦੀ ਜਿਹੜੀ ਗੂੰਗੀ ਬੋਲੀ ਸਰਕਾਰ, ਉਹਦੇ ਕੰਨ ਦੇ ਉੱਪਰ ਜੂੰ ਨਹੀਂ ਸਰਕਣੀ। ਇਹ ਸਰਕਾਰ ਇਹ ਨੋਟ ਰੱਖੇ, ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਤਿੱਖੇ ਰੂਪ ਦੇ ਵਿੱਚ ਐਕਸ਼ਨ ਹੋਣਗੇ।
ਯੂਨੀਅਨ ਆਗੂਆਂ ਨੇ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਕਿ ਜੇਕਰ ਸਾਡੇ ਸਾਥੀ ਜਲਦ ਤੋਂ ਜਲਦ ਰਿਹਾ ਨਹੀਂ ਕੀਤੇ ਜਾਂਦੇ ਤੇ ਮੰਗਾਂ ਦਾ ਪੂਰਾ ਹੱਲ ਨਹੀਂ ਕੀਤਾ ਜਾਂਦਾ, ਤਾਂ ਅੱਜ ਅਸੀਂ ਕਿਸੇ ਵੀ ਹੱਦ ਤੱਕ ਜਾਵਾਂਗੇ, ਕਿਉਂਕਿ ਇਹ ਧਰਨਾ ਹੁਣ ਸਰਕਾਰ ਦੇ ਨਾਲ ਆਰ ਜਾਂ ਪਾਰ, ਕਰੋ ਜਾਂ ਮਰੋ ਦੀ ਸਿੱਧੀ ਲੜਾਈ ਹੈ। ਇਸ ਤੋਂ ਬਾਅਦ ਉਨਾਹਠ ਚੁਰਾਨਵੇਂ ਦੇ ਤਿੰਨ ਸਾਥੀ ਭਾਵੁਕ ਹੋ ਕੇ ਬੱਬਲਪੁਰ ਪਾਵਰ ਗ੍ਰਿਡ ਉੱਪਰ ਚੜ੍ਹ ਗਏ। ਲਗਭਗ ਦੋ ਘੰਟੇ ਤੱਕ ਰੋਡ ਜਾਮ ਕੀਤਾ ਗਿਆ। ਇੱਕ ਸਾਥੀ ਜਸਵਿੰਦਰ ਸਿੰਘ ਨੇ ਜਜ਼ਬਾਤੀ ਹੋ ਕੇ ਨਹਿਰ ਵਿੱਚ ਛਾਲ ਮਾਰ ਦਿੱਤੀ। ਇਸ ਤੋਂ ਬਾਅਦ ਵੀ ਪੁਲਿਸ ਨੇ ਸੜਕਾਂ ਤੋਂ ਜ਼ਬਰਦਸਤੀ ਅਧਿਆਪਕਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ।
ਤਾਂ ਸੰਗਰੂਰ ਪ੍ਰਸ਼ਾਸਨ ਨੇ ਪਹਿਲਾਂ ਵੀ ਧੱਕਾ ਕੀਤਾ ਸੀ, ਪਾਰਕ ਦੇ ਵਿੱਚ ਆਪਣੇ ਸਾਥੀ ਜਿਹੜੇ ਨੇ ਚੱਕ ਲਏ। ਉਸ ਤੋਂ ਬਾਅਦ ਹੁਣ ਇੱਥੇ ਬਬਨਪੁਰ ਵੀ ਜਿਹੜੇ ਨੇ ਆਪਣੇ ਸਾਥੀ ਉਹ ਚੱਕ ਲਏ ਔਰ ਧੱਕਾ ਮੁੱਕੀ ਕੀਤੀ ਗਈ, ਘਸੀਟਿਆ ਗਿਆ ਇੱਥੇ ਵੀ ਕੁੜੀਆਂ ਨੂੰ, ਮੁੰਡਿਆਂ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਔਰ ਇੱਥੇ ਜੈਂਟਸ ਪੁਲਿਸ ਨੇ ਜਿਹੜਾ ਹੈ ਉਹ ਜਿਹੜਾ ਉੱਥੇ ਲੇਡੀਜ਼ ਨੂੰ, ਜਿਹੜੀਆਂ ਸਾਡੀਆਂ ਭੈਣਾਂ ਨੇ, ਉਹਨਾਂ ਨੂੰ ਘਸੀਟ ਕੇ ਸੜਕਾਂ ਤੇ ਘਸੀਟ ਕੇ ਜਿਹੜਾ ਉਹ ਬੱਸਾਂ ਦੇ ਵਿੱਚ ਸੁੱਟਿਆ ਗਿਆ ਔਰ ਜਿਹੜੀ ਭੱਦੀ ਸ਼ਬਦਾਵਲੀ ਹੈ ਉਹ ਵਰਤੀ ਗਈ। ਤਾਂ ਸਾਥੀਓ, ਸਾਡੇ ਸੰਘਰਸ਼ ਦਾ ਵਿਰਾਮ ਜਿਹੜਾ ਉਹ ਇੱਥੇ ਤੱਕ ਨਹੀਂ ਰਹੇਗਾ। ਜਲਦੀ ਹੀ ਜਦੋਂ ਵੀ ਜੇਕਰ ਸਾਨੂੰ ਇਹ ਜਿਸ ਤਰੀਕੇ ਦੇ ਨਾਲ ਸਰਕਾਰ ਦਬਾਉਣਾ ਚਾਹ ਰਹੀ ਹੈ, ਉਸ ਤਰੀਕੇ ਦੇ ਨਾਲ ਅਸੀਂ ਦਬਣ ਦਬਣ ਵਾਲੇ ਨਹੀਂ ਆ, ਕਿਉਂਕਿ ਸਾਡੇ ਸੰਘਰਸ਼ ਦਾ ਜਿਹੜਾ ਨਾਮ ਹੀ ਹੁਣ ਆਰ ਪਾਰ ਦੀ ਲੜਾਈ ਹੈ। ਤਾਂ ਇਸ ਲਈ ਜਿਹੜੇ ਸਾਥੀ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਇੱਕ ਵੱਡੇ ਹਜੂਮ ਦੇ ਰੂਪ ਦੇ ਵਿੱਚ ਘਰਾਂ 'ਚ ਨਿਕਲ ਕੇ ਆਓ। ਭਰਾਤਰੀ ਜਥੇਬੰਦੀਆਂ ਨੂੰ ਵੀ ਜਿਹੜੀ ਬੇਨਤੀ ਹੈ ਵੀ ਉਹ ਸਾਡੇ ਸਾਥ ਦੇ ਲਈ ਉਤਰਨ, ਕਿਉਂਕਿ ਜਿਹੜੀ ਸਰਕਾਰ ਹੈ ਉਹ ਬੇਰੁਜ਼ਗਾਰਾਂ ਦੇ ਸੰਘਰਸ਼ ਤੋਂ ਡਰ ਗਈ ਹੈ ਔਰ ਸੰਘਰਸ਼ ਲਗਾਉਣ ਤੋਂ ਪਹਿਲਾਂ ਹੀ ਜਿਹੜੀ ਸਰਕਾਰ ਹੈ ਉਹ ਗ੍ਰਿਫਤਾਰੀਆਂ ਕਰ ਰਹੀ ਹੈ। ਤਾਂ ਜਲਦੀ ਹੀ ਜਿਹੜਾ ਆਪਾਂ ਦੁਬਾਰਾ ਫੇਰ ਮਿਲਾਂਗੇ ਇਸੇ ਹੀ ਸ਼ਹਿਰ ਦੇ ਸੰਗਰੂਰ ਦੇ ਵਿੱਚ, ਕਿਉਂਕਿ ਹੁਣ ਲੜਾਈ ਜਿਹੜੀ ਹੈ ਸਰਕਾਰ ਦੇ ਨਾਲ ਉਹ ਆਰ ਪਾਰ ਦੀ ਹੈ।